ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਬੇਸਣ ਦਾ ਬਹੁਤ ਹੀ ਟੇਸਟੀ ਜਿਹਾ prashad ਬਣਾ ਕੇ ਤਿਆਰ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਉਹ ਜੁੜ ਸਕਣ। ਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣੀ ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਬਣਾਉਣਾ ਇਹਨੂੰ। ਤੇ ਉਹਦੇ ਲਈ ਆਪਾਂ ਇੱਕ ਕੌਲੀ ਤਾਂ ਲਈ ਹੈ ਜੀ ਬੇਸਣ ਦੀ, ਪੌਣੀ ਕੁ ਕੌਲੀ ਲਈ ਹੈ, ਭਰ ਕੇ ਤਾਂ ਨਹੀਂ ਲਈ। ਤੇ ਬੇਸਣ ਨੂੰ ਤੁਸੀਂ ਛਾਣ ਜ਼ਰੂਰ ਲਿਓ। ਤੇ ਆਪਾਂ ਕੜਾਹੀ ਗਰਮ ਕਰਕੇ ਇਹਦੇ ਵਿੱਚ ਅੱਧੀ ਕੁ ਕੌਲੀ ਆ ਜਿਹੜੀ ਘਿਓ ਦੀ ਪਾਵਾਂਗੇ। ਤੇ ਘਿਓ ਨੂੰ ਆਪਾਂ ਪਿਘਲਾ ਲਿਆ ਏ ਤੇ ਬਿਲਕੁਲ ਥੋੜ੍ਹੀ ਥੋੜ੍ਹੀ ਅੱਗ ਤੇ ਆਪਾਂ ਇਹਨੂੰ ਨਾ ਆਪਣੇ ਬੇਸਣ ਨੂੰ ਭੁੰਨਣਾ ਏ। ਜਿੰਨਾ ਚਿਰ ਪੂਰੀ ਤਰ੍ਹਾਂ ਨਾਲ ਭੁੱਜ ਨਹੀਂ ਜਾਂਦਾ, ਓਨਾ ਚਿਰ ਉਹਨੂੰ ਜਿਹੜੀ ਅੱਗ ਆਪਣੀ ਬਿਲਕੁਲ ਸਲੋ ਹੀ ਰੱਖਣੀ ਆ, ਕਿਉਂਕਿ ਬੇਸਣ ਆ ਜਿਹੜਾ ਛੇਤੀ ਥੱਲੇ ਲੱਗ ਜਾਂਦਾ ਅਤੇ ਬਹੁਤ ਛੇਤੀ ਭੁੱਜ ਜਾਂਦਾ। ਅਤੇ ਜੇ ਤੁਸੀਂ ਸਲੋ ਅੱਗ 'ਤੇ ਭੁੰਨੋਗੇ ਤਾਂ ਜਿਹੜਾ prashad ਆਪਣਾ ਬਹੁਤ ਜ਼ਿਆਦਾ ਟੇਸਟੀ ਬਣੂਗਾ, ਅਤੇ ਫੁੱਲ ਅੱਗ 'ਤੇ ਤਾਂ ਇਹਨੇ ਬਹਿੰਦੇ ਮੱਚ ਜਾਂਦਾ ਆਪਣਾ ਬੇਸਣ ਹੁੰਦਾ ਹੈ ਜਿਹੜਾ। ਅਤੇ ਇੱਧਰ ਆਪਾਂ ਥੋੜ੍ਹਾ ਜਿਹਾ ਪਾਣੀ ਗਰਮ ਧਰ ਦਿੰਦੇ ਹਾਂ ਜੀ ਵਿੱਚ ਪਾਉਣ ਦੇ ਲਈ। ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਲੱਡੂਆਂ ਵਾਲਾ ਰੰਗ ਆ ਜਿਹੜਾ ਉਹ ਪਾ ਦਿਆਂਗੇ। ਅਤੇ ਆਪਣੇ ਬੇਸਣ ਨੇ ਘਿਓ ਛੱਡਤਾ ਹੈ ਜੀ, ਆਪਾਂ ਸਲੋ ਸਲੋ ਅੱਗ 'ਤੇ ਭੁੰਨਿਆ ਇਹਨੂੰ, ਬਿਲਕੁਲ ਹੀ ਸਲੋ ਸਲੋ ਅੱਗ 'ਤੇ ਭੁੰਨਣਾ ਆਪਾਂ। ਬਰਾਊਨ ਹੋਣ ਤੱਕ, ਜਦੋਂ ਚੰਗੀ ਜਿਹੀ ਖੁਸ਼ਬੂ ਆਉਣ ਲੱਗ ਗਈ ਇਹਦੇ ਵਿੱਚ ਅਤੇ ਇਹਦਾ ਜਿਹੜਾ ਕਲਰ ਆ ਉਹ ਚੇਂਜ ਹੋ ਗਿਆ, ਤਾਂ ਉਦੋਂ ਆਪਣਾ ਬੇਸਣ ਜਿਹੜਾ ਉਹ ਭੁੱਜ ਜੂਗਾ। ਆਪਣਾ ਬੇਸਣ ਜਿਹੜਾ ਹੁਣ ਪੂਰੀ ਤਰ੍ਹਾਂ ਨਾਲ ਡਾਰਕ ਬਰਾਊਨ ਹੋ ਗਿਆ ਹੈ। ਅਤੇ ਹੁਣ ਆਪਾਂ ਇਹਨੂੰ ਬਿਲਕੁਲ ਅੱਗ ਆ ਜਿਹੜੀ ਆਪਾਂ ਥੋੜ੍ਹੀ ਰੱਖਣੀ ਹੈਗੀ, ਅੱਗ ਨਹੀਂ ਵਧਾਉਣੀ ਆਪਾਂ। ਅਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ ਜੀ, ਤੁਸੀਂ ਆਪਦੇ ਹਿਸਾਬ ਦੇ ਨਾਲ ਜਿੰਨੀ ਖੰਡ ਪਾਉਣੀ ਆ ਪਾ ਸਕਦੇ ਆ। ਆਪਾਂ ਅੱਧੀ ਕੌਲੀ ਤੋਂ ਵੀ ਥੋੜ੍ਹੀ ਜਿਹੀ ਘੱਟ ਹੀ ਪਾਈ ਹੈ, ਕਿਉਂਕਿ ਆਪਣੀ ਜ਼ਿਆਦਾ ਮਿੱਠਾ ਨਹੀਂ ਪਸੰਦ ਕੀਤਾ ਜਾਂਦਾ। ਤਾਂ ਹੁਣ ਆਪਾਂ ਜਿਹੜਾ ਪਾਣੀ ਗਰਮ ਕਰਕੇ ਰੱਖਿਆ ਸੀਗਾ ਅਤੇ ਉਹ ਉਹਦੇ ਵਿੱਚ ਪਾਤਾ ਹੈ ਜੀ। ਇੱਕ ਪੂਰੀ ਕੌਲੀ ਭਰ ਕੇ ਅਤੇ ਅੱਧੀ ਕੌਲੀ ਹੋਰ ਆਪਾਂ ਪਾਣੀ ਦੀ ਪੈ ਗਈ ਸੀਗੀ ਵਿੱਚ ਆਪਣੇ ਦੇਗ ਦੇ। ਅਤੇ ਲਓ ਜੀ, ਆਪਣੀ ਦੇਗ ਬਣ ਕੇ ਹੋ ਗਈ ਹੈ ਤਿਆਰ। ਬਹੁਤ ਹੀ ਜ਼ਿਆਦਾ ਟੇਸਟੀ ਅਤੇ ਹੈਲਦੀ ਤਾਂ ਇਹ ਹੈਗੀ ਹੈਗੀ ਆ। ਬੇਸਣ ਦਾ prashad ਆਪਾਂ ਬਣਾ ਕੇ ਤਿਆਰ ਕੀਤਾ ਹੈ ਅੱਜ। ਅਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਇਹਨੂੰ ਟਰਾਈ ਕਰਕੇ ਦੇਖੋ ਘਰ ਦੇ ਵਿੱਚ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਅਤੇ ਜਿੰਨੇ ਜਿੰਨੇ ਭੈਣਾਂ ਨੇ ਜਾਂ ਭਰਾਵਾਂ ਨੇ ਆਪਣੀ ਵੀਡੀਓ ਦੇਖੀ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।